ਇਸ ਕਰਕੇ ਜਿਹੜਾ ਬੰਦਾ ਨਾਮ ਦੇ ਨੇੜੇ ਆ ਗਿਆ, ਕਹਿੰਦੇ ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਏ। ਬੰਦਗੀ ਵਾਲੇ ਦਾ ਇੰਨਾ ਪ੍ਰਤਾਪ ਹੁੰਦਾ, ਇੰਨਾ ਸਾਧ ਸੰਗਤ ਰੌਣਕ ਹੁੰਦੀ ਹੈ ਚਿਹਰੇ ਤੇ, ਭੂਤ ਪ੍ਰੇਤ ਤਾਂ ਡਰ ਜਾਂਦੇ ਨੇ ਉਹ ਤੋਂ ਵੀ। ਅਸਲੀ ਪ੍ਰੇਤ ਦਾ ਉਹੀ ਹੈ, ਤਿੰਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾਉ। ਕਹਿੰਦੇ ਉਹਨਾਂ ਦੇ ਮੁਖ ਡਰਾਵਣੇ ਹੁੰਦੇ ਨੇ ਜਿਨ੍ਹਾਂ ਨੇ ਨਾਮ ਨੂੰ ਵਿਸਾਰ ਦਿੱਤਾ। ਪਰ ਸਾਧ ਸੰਗਤ, ਜਿਹੜਾ ਜਪਦਾ ਸਤਨਾਮ ਸ਼੍ਰੀ, ਉਹਨੇ ਦੇ ਚਿਹਰੇ ਦੇ ਉੱਤੇ ਸਾਧ ਸੰਗਤ ਲਾਲੀਆਂ ਰਹਿੰਦੀਆਂ ਨੇ। ਇੱਥੇ ਲਾਲੀ ਦੀ ਵੀ ਗੱਲ ਕਰਾਂ, ਭਾਵੇਂ ਕੋਈ ਕਾਲਾ ਬੰਦਗੀ ਵਾਲਾ, ਉਹਨੂੰ ਬਾਰ-ਬਾਰ ਬੋਲਣ ਨੂੰ ਜੀ ਕਰੂਗਾ ਵੀ ਇਹਦੇ ਨਾਲ ਬੁਲਾਵਾਂ, ਕਿਉਂਕਿ ਅੰਦਰ ਰੂਹਾਨੀਅਤ ਹੈ। ਅੱਜ ਕੀ ਹੈ, ਮਾਲਾ ਪਾਈਆਂ ਹੁੰਦੀਆਂ ਚਾਰ ਪੰਜ, ਹੱਥਾਂ ਤੇ ਵੀ ਮਾਲਾ, ਚਿਹਰੇ ਉੱਤੇ ਧਾਗਾ ਵੀ ਲਾਉਂਦੇ ਨੇ ਕਈ ਬਾਬੇ, ਪਰ ਸਾਧ ਸੰਗਤ ਉਹ ਚਿਹਰੇ ਉੱਤੇ ਲਾਲ ਲਾਲ ਜਿਹੀ ਕਰੀਮ ਵੀ ਲਾਉਂਦੇ ਨੇ ਵੀ ਮੈਂ ਸੋਹਣਾ ਦਿਖਾਂ, ਸੁਨੱਖਾ ਦਿਖਾਂ। ਪਰ ਨਹੀਂ ਸਾਧ ਸੰਗਤ, ਜਿਹੜਾ ਲਾਲ ਹੈ, ਜਿਹੜਾ ਕੋਈ ਵੀ ਫਲ ਹੁੰਦਾ ਪਹਿਲਾਂ ਲਾਲ ਹੁੰਦਾ, ਲਾਲ ਹੋ ਗਿਆ, ਜਦੋਂ ਸਾਧ ਸੰਗਤ ਪੀਲਾ ਰੰਗ ਪੈ ਗਿਆ ਨਾ, ਫਿਰ ਪੱਕ ਕੇ ਨੀਚੇ ਗਿਰ ਜਾਂਦਾ। ਜਪੋ ਸਤਨਾਮ।